ਸ਼ਰੇਆਮ ਗੁੰਡਾਗਰਦੀ ਆਈ ਸਾਹਮਣੇ, ਸੌ ਦੇ ਕਰੀਬ ਲੁਟੇਰਿਆਂ ਨੇ ਕੀਤਾ ਹਮਲਾ, ਪਤੀ ਪਤਨੀ ਕੀਤੇ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ। ਥਾਣਾ ਲੋਹੀਆਂ ਦੇ ਅਧੀਨ ਪਿੰਡ ਪਿੱਪਲੀ ਦੇ ਵਿੱਚ ਹੋਈ ਗੁੰਡਾਗਰਦੀ ਦਾ ਨੰਗਾ ਨਾਚ ਅਤੇ ਲੋਹੀਆਂ ਖਾਸ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਜ਼ਖਮੀਆਂ ਨੂੰ ਦਾਖਲ। ਬੀਬੀ ਕਸ਼ਮੀਰ ਕੌਰ ਨੇ ਜਾਣਕਾਰੀ ਦਿੱਤੀ ਕਿ ਬੀਤੀ ਰਾਤ ਅੱਠ ਵਜੇ ਦੇ ਕਰੀਬ ਸੌ ਦੇ ਕਰੀਬ ਮੋਟਰਸਾਈਕਲ ਸਵਾਰ ਆਏ ਅਤੇ ਘਰ ਦੇ ਅੰਦਰ ਦਾਖਲ ਹੋ ਗਏ, ਜਿਨ੍ਹਾਂ ਨੇ ਉਸ ਦੀ ਅਤੇ ਉਸਦੇ ਪਤੀ ਬਲਵਿੰਦਰ ਸਿੰਘ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਅਤੇ ਪਤੀ ਬਲਵਿੰਦਰ ਸਿੰਘ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਜ਼ਿਆਦਾ ਸੱਟਾਂ ਹੋਣ ਦੇ ਕਾਰਨ ਉਹਨਾਂ ਨੂੰ ਇਲਾਜ ਵਾਸਤੇ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਤੇ ਇਹ ਵੀ ਦੱਸਿਆ ਗਿਆ ਕਿ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕਰਨ ਉਪਰੰਤ ਇੱਕ ਟਰੈਕਟਰ, ਬੁਲਟ ਮੋਟਰਸਾਈਕਲ, ਸੋਨਾ, ਨਕਦੀ ਤੇ ਜ਼ਮੀਨ ਦੇ ਦਸਤਾਵੇਜ਼ ਲੁੱਟ ਕੇ ਉਹ ਫਰਾਰ ਹੋ ਗਏ ਅਤੇ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਤੁਹਾਡਾ ਜੀ?
ਕਸ਼ਮੀਰ ਕੌਰ।
ਕਿਹੜਾ ਪਿੰਡ ਆ?
ਚੱਕ ਪਿੱਪਲੀ, ਪਿੱਪਲੀ ਕੀ ਚੱਕ ਪਿੱਪਲੀ।
ਹਾਂ, ਤੇ ਕੀ ਮਾਮਲਾ ਹੈ ਲੜਾਈ ਦਾ ਜਿਹੜਾ, ਕਿੱਦਾਂ ਲੜਾਈ ਹੋਈ?
ਕੋਈ ਪਤਾ ਨਹੀਂ ਭਾਜੀ ਲੜਾਈ ਦੇ ਮਾਮਲੇ ਦਾ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤੇ ਰੋਟੀ ਖਾਣ ਲੱਗੇ ਸੀਗੇ, ਉਹਨਾਂ ਦਾ ਸੌ ਡੂਢ ਸੌ ਮੋਟਰਸਾਈਕਲ ਆਇਆ, ਉਹ ਆਉਂਦੇ ਇੱਕ ਵੱਟੇ ਹੀ ਮ- ਇੱਟਾਂ ਮਾਰਨ ਲੱਗ ਪਏ, ਸਾਡੇ ਬਹਿ 'ਚ ਪਈਆਂ ਸੀ। ਮੁੜ ਕੇ ਉਹ ਦਾਤਰਾਂ ਨਾਲ ਵੱਢਣ ਲੱਗ ਪਏ, ਅੰਦਰ ਭੱਜ ਕੇ ਮੇਰੇ ਮਗਰ ਵੜ ਗਏ ਤਿੰਨ ਚਾਰ ਬੰਦੇ। ਮੈਂ ਮਿੰਨਤਾਂ ਕਰ ਕਰ ਛੁੱਟੀ, ਉਹਨਾਂ ਨੇ ਦਾਤਰ ਦੂਤਰ ਮੇਰੇ ਮਾਰੇ, ਮੈਂ ਭੱਜ ਕੇ ਰਸੋਈ 'ਚ ਵੜ ਗਈ। ਰਸੋਈ 'ਚ ਦਾਤਰ ਮੇਰੇ ਮਾਰ ਕੇ ਤੇ ਕਹਿੰਦਾ ਤੇਰੇ ਗੋਲੀ ਮਾਰ ਦੂੰ ਮਾਤਾ, ਭੱਜ ਜਾ ਨਹੀਂ ਤੇ ਇੱਥੋਂ। ਮੈਂ ਭੱਜ ਕੇ ਬਾਹਰ ਹੋ ਗਈ ਹਾਂ, ਕੰਨਾਂ ਦੇ ਵਾਲੀਆਂ ਮੇਰੇ ਧੂਹ ਕੇ ਲੈ ਗਏ ਲਾਹ ਕੇ ਤੇ ਘਰ ਵਾਲੇ ਮੇਰੇ ਨੂੰ ਮਾਰ ਮਾਰ ਦਾਤਰ ਵੱਢ ਕੇ ਐਨ ਟਰੈਕਟਰ ਵੀ ਲੈ ਗਏ ਚੱਕ ਕੇ ਤੇ ਬੁਲਟ ਮੋਟਰਸਾਈਕਲ ਵੀ ਲੈ ਗਏ ਚੱਕ ਕੇ ਤੇ ਸਾਰਾ ਕੁਝ ਚੱਕ ਲਗਾਏ। ਘਰ ਵਾਲਾ ਮੇਰੇ ਨੂੰ ਐਨ ਚੰਗੀ ਤਰ੍ਹਾਂ ਮਾਰ ਗਏ। ਮੇਰਾ ਟਰੈਕਟਰ ਦੇ ਨਾਲ ਹੀ ਮੇਰੇ ਦਿਓਰ ਦਾ ਵੀ ਘਰ ਢਾਹ ਗਏ, ਮੇਰੇ ਦੂਜੇ ਦਿਓਰ ਦਾ ਵੀ ਢਾਹ ਗਏ। ਟਰੈਕਟਰ ਸਾਡੇ ਨਾਲ ਹੀ ਮਾਰ ਮਾਰ ਕੇ ਸਾਡੇ ਸਾਰੀਆਂ ਚੀਜ਼ਾਂ ਭੰਨ ਦਿੱਤੀਆਂ, ਕਿਰਪਾਨਾਂ ਮਾਰ ਮਾਰ ਕੇ।
ਕੋਈ ਲੁੱਟ ਖੋਹ?
ਲੁੱਟ ਖੋਹ, ਜਿੰਨਾ ਸੋਨਾ ਸੀ, ਪੈਲੀ ਦੇ ਕਾਗਜ਼ ਪੱਤਰ ਸੀ, ਸਾਰਾ ਕੁਝ ਲੈ ਗਏ, ਕੁਛ ਨਹੀਂ ਛੱਡਿਆ ਉਹਨਾਂ ਨੇ। ਹਾਂ, ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ। ਕਾਗਜ਼, ਬਟੂਏ, ਪਰਸ ਵੀ ਸਾਰਾ ਕੁਝ ਫੋਲ ਫੋਲ ਕੇ ਸਾਰਾ ਕੁਝ ਲੈ ਗਏ ਚੱਕ ਕੇ।
ਪੁਲਿਸ ਨੂੰ ਰਿਪੋਰਟ ਕੀਤੀ?
ਪੁਲਿਸ ਨੂੰ ਰਿਪੋਰਟ ਕੀਤੀ ਹੈ, ਪੁਲਿਸ ਅਜੇ ਕੋਈ ਸੁਣਵਾਈ ਨਹੀਂ ਕਰਦੀ।
ਕੀ ਕਹਿ ਕੇ ਗਏ ਪੁਲਿਸ ਵਾਲੇ?
ਉਹ ਕਹਿੰਦੇ ਕਰਦੇ ਪਏ ਆ, ਬੰਦੇ ਲੱਭਦੇ ਪਏ ਆ, ਜਿਨ੍ਹਾਂ ਬੰਦਿਆਂ ਨਾਲ ਰੌਲਾ ਵਾ ਉਹ ਬੰਦੇ ਬਾਹਰ ਵਾ, ਉਹ ਬੰਦੇ ਇੱਥੇ ਨਹੀਂ ਗੇ। ਉਹ ਬੰਦੇ ਇੱਥੇ ਆ, ਉਹ ਬਾਹਰ ਨਹੀਂ ਹੈਗੇ ਗੇ। ਇਹ ਐਵੇਂ ਫਾਲਤੂ ਗੱਲਾਂ ਵਾ ਇਹਨਾਂ ਦੀਆਂ ਸਰਕਾਰਾਂ ਦੀਆਂ, ਸਰਕਾਰਾਂ ਦੀ ਪਾਲਿਸੀਆਂ ਨੇ ਸਾਰਾ ਕੁਝ ਕਰਾਇਆ।
ਤੁਹਾਡੀ ਪਹਿਚਾਣ ਚ ਆਏ ਬੰਦੇ?
ਹਾਂ, ਮੇਰੀ ਪਛਾਣ ਚ ਬੰਦੇ ਆ।
ਠੀਕ।
ਹਾਂ, ਮੈਂ ਪੂਰਾ ਉਹਨਾਂ ਨੂੰ ਪਛਾਣਦੀ ਹਾਂ। ਹਾਂ, ਨਾਲੇ ਮੇਰੀ ਉਹਨਾਂ ਨੇ ਵਾਲ ਪੱਟੇ ਪਿੱਛੋਂ ਜਾ ਕੇ, ਨਾਲੇ ਮੈਨੂੰ ਆਂਦੇ ਮਾਤਾ ਮਾਰ ਦਾਂਗੇ ਤੈਨੂੰ। ਆ ਬਾਂਹ ਤੇ ਦਾਤਰ ਮਾਰਿਆ, ਨਾਲੇ ਨਾਲੇ ਢੂਈ 'ਚ ਦਾਤਰ ਮਾਰਿਆ, ਨਾਲੇ ਲੀੜੇ ਪਾੜ ਦਿੱਤੇ।
ਠੀਕ, ਧੰਨਵਾਦ। ਹਾਂਜੀ ਸਰ, ਇਹ ਕੀ ਮਾਮਲਾ ਅੱਜ ਦਾ ਜਿਹੜਾ ਹੈ?
ਇਹ ਬੀਤੀ ਸ਼ਾਮ ਮਿਤੀ ਤਿੰਨ ਅੱਠ ਵੀਹ ਸੌ ਚੌਵੀ ਨੂੰ ਕਰੀਬ ਅੱਠ ਸਵਾ ਅੱਠ ਵਜੇ ਪਿਪਲੀ ਪਿੰਡ ਦੇ ਵਿੱਚ ਸਵਰਨ ਸਿੰਘ ਜ਼ਿਮੀਂਦਾਰ ਆ, ਉਹਨੇ ਪੁਰਾਣੀ ਪੰਜਾਹ ਕੁ ਸਾਲ ਤੋਂ ਇੱਕ ਜ਼ਮੀਨ ਜਿਹੜੀ ਹੈਗੀ ਆ ਲਈ, ਜਿਹਦੇ ਉੱਤੇ ਉਹ ਕਾਸ਼ਤ ਕਰ ਰਿਹਾ। ਉਹ ਜ਼ਮੀਨ ਅੱਗੋਂ ਕੋਈ ਦੋ ਭਰਾ ਨੇ, ਚਾਚੇ ਤਾਏ ਦੇ ਪੁੱਤ ਭਰਾ ਦਾਰਾ ਸਿੰਘ, ਦਰਬਾਰਾ ਸਿੰਘ, ਤਲਵੰਡੀ ਬੂਟਿਆਂ ਦੇ, ਉਹਨਾਂ ਨੇ ਮੁੱਲ ਲਈ ਆ। ਤੇ ਉਹ ਹੁਣ ਰਾਤ ਇਹ ਜਿਹੜੇ ਦਰਬਾਰਾ ਆਪਣਾ ਸੌਰੀ ਸਵਰਨ ਸਿੰਘ ਦਾ ਮੁੰਡਾ ਬਲਵਿੰਦਰ ਸਿੰਘ ਤੇ ਉਹਦੀ ਨੂੰਹ ਕਸ਼ਮੀਰ ਕੌਰ ਆਪਣੇ ਘਰ ਸੀਗੀ ਬੱਚੀ ਦੇ ਨਾਲ, ਛੋਟੀ ਨਾਲ। ਉੱਥੇ ਕੋਈ ਜਿਹੜੇ ਹੈਗੇ ਆ ਇਹਨਾਂ ਨੇ ਬੰਦੇ ਭੇਜੇ ਆਪਣੇ ਕਾਫੀ ਵੱਡੀ ਤਾਦਾਦ ਦੇ ਵਿੱਚ, ਤੇ ਜਿਨ੍ਹਾਂ ਬੰਦਿਆਂ ਨੇ ਇਹਨਾਂ ਦੇ ਘਰ ਜਿਹੜਾ ਸੀਗਾ ਉਹ ਕਾਫੀ ਆਣ ਕੇ ਭੰਨ ਤੋੜ ਕੀਤੀ ਤੇ ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਜਿਹੜੀਆਂ ਹੈਗੀਆਂ ਵਾ ਉਹ ਸੱਟਾਂ ਮਾਰੀਆਂ। ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਉਹਦੇ ਵੀ ਕਾਫੀ ਸੱਟਾਂ ਮਾਰੀਆਂ, ਉਹਦੇ ਕੰਨਾਂ ਦੀਆਂ ਵਾਲੀਆਂ ਵੀ ਜਾਂਦਿਆਂ ਲਾਹ ਕੇ ਲੈ ਗਏ ਘਰੋਂ, ਹੋਰ ਸੋਨੇ ਦੇ ਗਹਿਣੇ, ਕੈਸ਼ ਤੇ ਪ੍ਰਾਪਰਟੀ ਨਾਲ ਰਿਲੇਟਡ ਡਾਕੂਮੈਂਟ ਜਿਹੜੇ ਹੈਗੇ ਉਹ ਵੀ ਲੈ ਗਏ ਜੀ ਉਹ। ਤੇ ਮੌਕੇ 'ਤੇ ਅਸੀਂ ਜਾ ਕੇ ਸਾਰਾ ਕੁਛ ਦੇਖ ਪਰਖ ਕੇ ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਇਹ ਸਿਵਲ ਹਸਪਤਾਲ ਲੋਹੀਆਂ ਦਾਖਲ ਆ, ਇਹਦਾ ਬਿਆਨ ਕਲਮ ਬੰਦ ਕਰਕੇ ਮੁਕੱਦਮਾ ਰਜਿਸਟਰ ਕਰਤਾ ਕਸੂਰਵਾਰ ਵਿਅਕਤੀਆਂ ਦੇ ਖਿਲਾਫ। ਤੇ ਜਿਹੜਾ ਉਹਦਾ ਕਸ਼ਮੀਰ ਕੌਰ ਦਾ ਹਸਬੈਂਡ ਆ ਉਹਦੇ ਸੱਟਾਂ ਜ਼ਿਆਦੀਆਂ ਸੀਗੀਆਂ, ਉਹ ਉਹਨਾਂ ਨੇ ਅਗਾਂਹ ਵੱਡੇ ਹਸਪਤਾਲ ਰੈਫਰ ਕਰਤਾ ਹੈਗਾ। ਉਹਦੀ ਵੀ ਜਦੋਂ ਇਨਫੋਰਮੇਸ਼ਨ ਆਉਂਦੀ ਆ ਤੇ ਅਸੀਂ ਉਹਦਾ ਵੀ ਬਿਆਨ ਕਲਮ ਬੰਦ ਕਰਕੇ ਜਿਹੜਾ ਹੈਗਾ ਬਣਦੀ ਕਾਰਵਾਈ ਕਰਾਂਗੇ।
ਕੋਈ ਬੰਦੇ ਨਾਮਜ਼ਦ ਹੋਏ ਕੋਈ?
ਹਾਂਜੀ, ਇਹਦੇ ਵਿੱਚ ਜਿਹੜੇ ਦੋ ਭਰਾ ਦੱਸਿਆ ਤੁਹਾਨੂੰ ਮੈਂ, ਦਾਰਾ ਸਿੰਘ ਤੇ ਦਰਬਾਰਾ ਸਿੰਘ, ਤੇ ਦੋ ਉਹਨਾਂ ਦੇ ਨਾਲ ਹੋਰ ਰਿਸ਼ਤੇਦਾਰ ਉਹਨਾਂ ਦੇ, ਚਾਰ।
ਕੋਈ ਹਿਰਾਸਤ 'ਚ ਵੀ ਲੈ ਗਏ?
ਹਾਂਜੀ,
ਹਿਰਾਸਤ ਵਿੱਚ ਵੀ ਲੈ ਗਏ ਕੋਈ ਬੰਦੇ?
ਨਹੀਂ, ਅਜੇ ਤਲਾਸ਼ ਜਾਰੀ ਹੈਗੀ ਆ। ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਵਾ ਉਹ ਬਣਾ ਕੇ ਅਸੀਂ ਉਹਨਾਂ ਦੀ ਤਲਾਸ਼ ਭੇਜੀਆਂ ਤੇ ਜਲਦੀ ਉਹ ਸਾਡੇ ਕੋਲ ਆ ਜਾਣਗੇ ਜੀ, ਫੜ ਲਾਂਗੇ।
ਅਗਾਂਹ ਕੀ ਕਾਰਵਾਈ ਕਰ ਰਹੇ ਨੇ?
ਬਸ ਅੱਗੇ ਮੁਕੱਦਮਾ ਦਰਜ ਕਰਕੇ ਉਹਨਾਂ ਬੰਦਿਆਂ ਨੂੰ ਫੜਾਂਗੇ, ਫੜ ਕੇ ਜਿਹੜਾ ਉਹਨਾਂ ਕੋਲ ਰਿਕਵਰੀ ਕਰਾਂਗੇ ਜਿਹੜੇ ਵੈਪਨ ਯੂਜ਼ ਕੀਤੇ ਉਹਨਾਂ ਨੇ ਵਾਰਦਾਤ ਦੇ ਵਿੱਚ, ਤੇ ਵੱਧ ਤੋਂ ਵੱਧ ਸਜ਼ਾ ਦਿਵਾਵਾਂਗੇ ਇਹਨਾਂ ਨੂੰ, ਇਨਸਾਫ ਦਿਵਾਵਾਂਗੇ।
ਧੰਨਵਾਦ ਜੀ।